ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਉਮੀਦ ਹੈ ਕਿ ਤੁਹਾਨੂੰ ਪਸੰਦ ਆਵੇਗਾ। ਅੱਜ ਆਪਾਂ source of Indian philosophy ਬਾਰੇ ਗੱਲ ਕਰਾਂਗੇ ਕਿ ਭਾਰਤੀ ਦਰਸ਼ਨ ਦੇ ਸਰੋਤ ਕਿਹੜੇ ਹਨ। ਅਗਰ ਆਪਾਂ ਇਤਿਹਾਸਕ ਦ੍ਰਿਸ਼ਟੀ ਤੋਂ ਭਾਰਤੀ ਦਰਸ਼ਨ ਦਾ ਇਤਿਹਾਸ ਲੱਭਣਾ ਹੋਵੇ ਤਾਂ ਸਭ ਤੋਂ ਪੁਰਾਣਾ ਦਰਸ਼ਨ ਹੈ, ਕਿਉਂਕਿ ਇਸ ਦਾ ਪ੍ਰਮੁੱਖ ਅਤੇ ਸਭ ਤੋਂ ਪੁਰਾਣਾ ਸਰੋਤ ਵੇਦ ਹਨ। ਵੇਦਾਂ ਦੇ ਨਿਰਮਾਣ ਸੰਬੰਧੀ ਕੋਈ ਠੋਸ ਅਨੁਮਾਨ ਲਗਾਉਣਾ ਭਾਵੇਂ ਮੁਸ਼ਕਲ ਹੈ, ਪਰ ਫਿਰ ਵੀ ਇਹਨਾਂ ਦੇ ਮਹਾਤਮਾ ਬੁੱਧ ਜਾਂ ਮਹਾਂਵੀਰ ਜੈਨ ਤੋਂ ਪਹਿਲਾਂ ਅਤੇ ਸਿੰਧੂ ਘਾਟੀ ਦੀ ਸਭਿਅਤਾ ਦੇ ਸਮੇਂ ਦੇ ਕਰੀਬ ਰਚੇ ਹੋਣ ਦਾ ਅਨੁਮਾਨ ਹੈ। ਤੇ ਹੁਣ ਜੇ ਆਪਾਂ ਸਿੰਧੂ ਘਾਟੀ ਦੀ ਸਭਿਅਤਾ ਦਾ ਸਮਾਂ ਜਿਹੜਾ ਵਾ ਉਹ ਲਗਭਗ ਤਿੰਨ ਹਜ਼ਾਰ ਤੋਂ ਲੈ ਦੇ ਮਾਈਨਸ ਤੋਂ ਲੈ ਕੇ ਤੇ ਅਗਰ ਚੱਲੀਏ ਆਪਾਂ ਤੇ ਤਿੰਨ ਹਜ਼ਾਰ ਪੰਜ ਸੌ B C ਮੰਨਿਆ ਗਿਆ। ਜਿਵੇਂ ਕਿ ਇਸ ਸਭਿਅਤਾ ਦੇ ਸਮੇਂ ਬਾਰੇ ਵੀ ਕਈ ਮਤ ਹਨ। ਹੁਣ ਵੇਦਾਂ ਦੀ ਰਚਨਾ ਸੰਬੰਧੀ ਵੱਖੋ ਵੱਖ ਮਤ ਮਿਲਦੇ ਨੇ। ਜਿਵੇਂ ਇਹਦੇ ਵਿੱਚ ਗੱਲ ਕੀਤੀ ਜਾਵੇ ਤੇ ਕੁਝ ਇੰਡੀਅਨ ਲਿਟਰੇਚਰ ਦੀ ਹਿਸਟਰੀ ਦੇ ਵਿੱਚੋਂ ਅਗਰ ਡਾਕਟਰ ਵਿੰਟਰਨਿਸ ਦੀ ਗੱਲ ਕਰੀਏ ਤਾਂ ਉਹਨੇ ਜਿਹੜੀ ਕਿਤਾਬ ਲਿਖੀ ਹੈ, ਉਹਨੇ ਵੇਦਾਂ ਦੀ ਰਚਨਾ ਦਾ ਸਮਾਂ ਦੋ ਹਜ਼ਾਰ ਤੋਂ ਪੱਚੀ ਸੌ B C ਮੰਨਿਆ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਦੁਨੀਆ ਦਾ ਸਭ ਤੋਂ ਪੁਰਾਣਾ ਸਾਹਿਤ ਵੇਦ, ਯਾਨੀ ਕਿ ਅੱਜ ਤੋਂ ਚਾਰ ਹਜ਼ਾਰ ਜਾਂ ਪੰਤਾਲੀ ਸੌ ਸਾਲ ਪੁਰਾਣਾ ਹੈ। ਹੁਣ ਭਾਰਤੀ ਦਰਸ਼ਨ ਦੇ ਸਰੋਤਾਂ ਵਿੱਚ ਵੇਦ ਸਭ ਤੋਂ ਪ੍ਰਮੁੱਖ ਹਨ। ਉਹਨਾਂ ਦੇ ਆਧਾਰ ਤੇ ਹੀ ਅਲੱਗ-ਅਲੱਗ ਹੋਰ ਗ੍ਰੰਥਾਂ ਦੀਆਂ ਰਚਨਾਵਾਂ ਹੋਈਆਂ ਸਨ। ਹੁਣ ਵੇਦਾਂ ਅਤੇ ਹੋਰ ਅਲੱਗ-ਅਲੱਗ ਜਾਂ ਵਿਭਿੰਨ ਭਾਰਤੀ ਦਰਸ਼ਨ ਦੇ ਸਰੋਤਾਂ ਦੀ ਅਗਰ ਆਪਾਂ ਗੱਲ ਕਰੀਏ, ਨੰਬਰ ਇੱਕ ਵੇਦ। ਭਾਰਤੀ ਪੁਰਾਤਨ ਸਿਆਣਪ ਜਿਹੜੀ ਹੈ ਨੂੰ ਵੇਦਾਂ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਇਹ ਨਾ ਕੇਵਲ ਦਰਸ਼ਨ ਬਲਕਿ ਧਰਮ, ਨੀਤੀ ਸ਼ਾਸਤਰ, ਵਿਗਿਆਨ ਅਤੇ ਸਾਹਿਤ ਦੇ ਵੀ ਸਭ ਤੋਂ ਪੁਰਾਤਨ ਸਾਧਨ ਹਨ। ਹੁਣ ਵੇਦਾਂ ਦਾ ਸ਼ਾਬਦਿਕ ਅਰਥ ਹੈ ਗਿਆਨ ਦਾ ਭੰਡਾਰ, ਸਟੋਰ ਹਾਊਸ ਆਫ ਨੌਲੇਜ। ਗਿਣਤੀ ਵਿੱਚ ਵੇਦ ਚਾਰ ਹਨ। ਰਿਗਵੇਦ, ਜਿਹਨੂੰ ਆਪਾਂ ਗਿਆਨ ਕਹਿੰਦੇ ਹਾਂ, ਸਾਮਵੇਦ ਭਗਤੀ ਤ੍ਰਇਆ ਤੇ ਯਜੁਰਵੇਦ ਕਰਮ ਤੇ ਅਥਰਵਵੇਦ। ਹੁਣ ਇਹਨਾਂ ਚਾਰਾਂ ਵੇਦਾਂ ਨੂੰ ਤ੍ਰਇਆ ਵੀ ਕਿਹਾ ਜਾਂਦਾ ਹੈ, ਅਲੱਗ-ਅਲੱਗ ਇਹਨਾਂ ਦੇ ਨਾਮ, ਜਿਸ ਦਾ ਅਰਥ ਹੈ ਤਿੰਨ ਪੱਖੀ ਗਿਆਨ, ਥ੍ਰੀ ਫੋਲਡ ਨੌਲੇਜ।
ਕਿਉਂਕਿ ਇਹ ਚਾਰੋਂ ਵੇਦ ਮੁੱਖ ਤੌਰ ਤੇ ਗਿਆਨ, ਭਗਤੀ, ਕਰਮ ਨਾਲ ਸੰਬੰਧਿਤ ਹਨ। ਰਿਗਵੇਦ ਜਿਹੜਾ ਉਹਦਾ ਪ੍ਰਮੁੱਖ ਵਿਸ਼ਾ ਵਾ ਗਿਆਨ, ਸਾਮਵੇਦ ਭਗਤੀ ਨਾਲ ਸੰਬੰਧਿਤ ਹੈ, ਇਸੇ ਤਰ੍ਹਾਂ ਯਜੁਰਵੇਦ ਕਰਮ ਤੇ ਵਧੇਰੇ ਜ਼ੋਰ ਦਿੰਦਾ ਹੈ। ਪਰ ਇਹਨਾਂ ਵਿੱਚੋਂ ਜਿਹੜਾ ਆਖਰੀ ਅਥਰਵਵੇਦ ਹੈ, ਇਹਨਾਂ ਤਿੰਨਾਂ ਦਾ ਇੱਕ ਸੰਯੁਕਤ ਰੂਪ ਹੈ। ਇਸ ਤੋਂ ਇਲਾਵਾ ਇਹਨਾਂ ਨੂੰ ਤਿੰਨ ਸਦੀਵੀ ਵੇਦ, ਟ੍ਰਿਪਲ ਇਟਰਨਲ ਵੇਦਾ ਵੀ ਆਖਿਆ ਜਾਂਦਾ। ਹੁਣ ਇਹਨਾਂ ਚਾਰਾਂ ਵੇਦਾਂ ਵਿੱਚ ਕਈਆਂ ਗੱਲਾਂ ਤੋਂ ਜਾਂ ਕਈਆਂ ਪੱਖਾਂ ਤੋਂ ਸਮਾਨਤਾ ਅਤੇ ਖਾਸ ਕਰਕੇ ਇਹਨਾਂ ਦਾ ਸਰੂਪ ਲਗਭਗ ਇੱਕੋ ਜਿਹਾ ਹੈ, ਭਾਵੇਂ ਉਹਨਾਂ ਦੀ ਵਿਸ਼ਾ ਸਮੱਗਰੀ ਅਲੱਗ-ਅਲੱਗ ਹੈ। ਇਸੇ ਸਾਂਝੇ ਸਰੂਪ ਕਾਰਨ ਇਹਨਾਂ ਨੂੰ ਚਾਰ ਭਾਗਾਂ ਵਿੱਚ ਵੰਡਿਆ ਗਿਆ ਹੈ: ਸੰਹਿਤਾ, ਬ੍ਰਾਹਮਣਾ, ਆਰਣਯਕਾ ਅਤੇ ਉਪਨਿਸ਼ਦ। ਹੁਣ ਕਈ ਵਿਦਵਾਨ ਇਹਨਾਂ ਵਿੱਚੋਂ ਆਰਣਯਕਾਂ ਨੂੰ ਬ੍ਰਾਹਮਣਾ ਜਾਂ ਉਪਨਿਸ਼ਦ ਦਾ ਹੀ ਭਾਗ ਮੰਨਦੇ ਹਨ। ਹੁਣ ਸੰਹਿਤਾ ਤੋਂ ਅਰਥ ਹੁੰਦਾ ਹੈ ਮੰਤਰ। ਸਭ ਵੇਦ ਸ਼ਲੋਕਾਂ ਵਿੱਚ ਲਿਖੇ ਗਏ ਹੈ ਤੇ ਇਹਨਾਂ ਸ਼ਲੋਕਾਂ ਦੇ ਵਿੱਚ ਜੋ ਸ਼ਲੋਕ ਦੇਵੀ ਦੇਵਤਿਆਂ ਨਾਲ ਸੰਬੰਧਿਤ ਮੰਤਰਾਂ ਦੇ ਆਧਾਰ ਤੇ ਆ, ਉਹਨਾਂ ਨੂੰ ਸੰਹਿਤਾ ਕਹਿੰਦੇ ਆ। ਇਹ ਵੇਦਾਂ ਦਾ ਅਸਲ ਰੂਪ ਹਨ, ਜਿਸ ਵਿੱਚ ਸੂਰਤ, ਮੰਤਰ, ਪ੍ਰਾਰਥਨਾਵਾਂ, ਜਿਹੜੀ ਪ੍ਰੇਅਰ ਵਗੈਰਾ ਜਾਂ ਜਾਦੂ ਜਾਂ ਧਾਰਮਿਕ ਨੁਸਖੇ ਜਾਂ ਸਮੂਹ ਪ੍ਰਾਰਥਨਾਵਾਂ ਸ਼ਾਮਲ ਹੁੰਦੀਆਂ ਨੇ। ਹੁਣ ਮੁੱਖ ਕੇਵਲ ਸਿਧਾਂਤਕ ਹਨ। ਇਹਨਾਂ ਦੇ ਜਿਹੜੇ ਮੇਨ ਮੰਤਰ ਆ ਨਾ, ਉਹ ਸਿਧਾਂਤਕ ਹੁੰਦੇ ਆ ਅਤੇ ਇਹਨਾਂ ਦੇ ਵਿਵਹਾਰਕ ਜਿਹੜੇ ਕਰਮ ਆ ਜਾਂ ਕਾਂਡ ਨੂੰ ਬ੍ਰਾਹਮਣਾ ਕਹਿੰਦੇ ਆ, ਜਿਨ੍ਹਾਂ ਵਿੱਚ ਵੇਦਾਂ ਦੇ ਮੰਤਰਾਂ ਨੂੰ ਤੇ ਆਧਾਰਿਤ ਯੱਗਾਂ ਤੋਂ ਇਲਾਵਾ ਉਹਨਾਂ ਦੀ ਆਲੋਚਨਾ ਅਤੇ ਉਹਨਾਂ ਦੇ ਅਰਥਾਂ ਨੂੰ ਵੀ ਸਪਸ਼ਟ ਕੀਤਾ ਗਿਆ। ਦੂਜੇ ਸ਼ਬਦਾਂ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਬ੍ਰਾਹਮਣਾ, ਸੰਹਿਤਾ ਜਾਂ ਅਸਲ ਵੇਦਾਂ ਤੇ ਟਿੱਪਣੀਆਂ ਵੀ ਕੀਤੀਆਂ ਗਈਆਂ। ਬ੍ਰਾਹਮਣਾ ਦਾ ਸ਼ਬਦਿਕ ਅਰਥ ਹੁੰਦਾ ਪ੍ਰਾਰਥਨਾ, ਪ੍ਰੇਅਰ, ਜਿਨ੍ਹਾਂ ਵਿੱਚ ਦਾਰਸ਼ਨਿਕ ਅੰਸ਼ ਬਹੁਤ ਘੱਟ ਹੁੰਦੇ ਆ। ਇਹਨਾਂ ਬ੍ਰਾਹਮਣਾਂ ਦਾ ਉਚੇਰੇ ਸਿਧਾਂਤਕ ਰੂਪ ਨੂੰ ਆਰਣਯਕ ਕਹਿੰਦੇ ਆ, ਕਿਉਂਕਿ ਇਹ ਸ਼ਾਂਤ ਅਵਸਥਾ ਵਿੱਚ ਜੰਗਲਾਂ ਵਿੱਚ ਰਹਿੰਦੇ ਰਹਿੰਦਿਆਂ ਲਿਖੇ ਗਏ। ਇਸ ਆਰਣਯਕ ਵੇਦਾਂ ਦੇ ਵਿਵਹਾਰਕ ਰੂਪ ਤੋਂ ਫਿਰ ਇੱਕ ਸਿਧਾਂਤਕ ਪਰਿਵਰਤਨ ਆਇਆ। ਇਹਨਾਂ ਆਰਣਯਕਾਂ ਦੇ ਸਿੱਟਾਤਮਕ ਹਿੱਸਿਆਂ ਨੂੰ ਫਿਰ ਅੱਗੇ ਉਪਨਿਸ਼ਦ ਕਿਹਾ ਗਿਆ। ਇਹ ਮੁੱਖ ਰੂਪ ਵਿੱਚ ਦਾਰਸ਼ਨਿਕ ਅਤੇ ਅਧਿਆਤਮਕ ਹਨ। ਇਸੇ ਕਾਰਨ ਇਹਨਾਂ ਉਪਨਿਸ਼ਦਾਂ ਨੂੰ ਵੇਦ ਦਰਸ਼ਨ ਦੀ ਕਰੀਮ ਵੀ ਕਹਿੰਦੇ ਆ। ਇਹਨਾਂ ਨੂੰ ਅਸੀਂ ਅਲੱਗ-ਅਲੱਗ ਅੱਗੇ ਫਿਰ ਭਾਗਾਂ ਦੇ ਵਿੱਚ ਵੰਡ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਕੱਲ੍ਹ ਨੂੰ ਕੁਛ ਇਹਦੇ ਤੇ ਹੋਰ ਗੱਲ ਕਰਾਂਗੇ। ਅੱਜ ਇੰਨਾ ਹੀ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਚੈਨਲ ਨੂੰ, ਆਪ ਵੀ ਤੇ ਕਰਵਾਓ ਵੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।